ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਇਸ ਪੰਕਤੀ ਦੇ ਵਿੱਚ ਸੋ ਸਿੱਖ ਹੈ, ਇਹ ਸ਼ਬਦ ਜਿਹੜੇ ਨੇ ਬੜੇ ਮਹੱਤਵਪੂਰਨ ਨੇ। ਇਹ ਸਵਾਲ ਅਕਸਰ ਹੀ ਡਿਬੇਟ ਦਾ ਵਿਸ਼ਾ ਬਣਦਾ ਹੈ ਕਿ ਸਿੱਖ ਦੀ ਪਰਿਭਾਸ਼ਾ ਕੀ ਹੈ, ਕਿਸ ਨੂੰ ਸਿੱਖ ਕਿਹਾ ਜਾ ਸਕਦਾ ਹੈ। ਜੇਕਰ ਤੁਹਾਨੂੰ ਚੇਤੇ ਹੋਵੇ ਤੇ ਸਿੱਖ ਦੀ ਇੱਕ ਪਰਿਭਾਸ਼ਾ ਅਸੀਂ ਪਿਛਲੇ ਕੁਝ ਕੁ ਅੰਗਾਂ ਦੇ ਵਿੱਚ ਹੀ ਪੜ੍ਹ ਕੇ ਆਏ ਹਾਂ ਤੇ ਸਿੱਖ ਦੀ ਇੱਕ ਪਰਿਭਾਸ਼ਾ ਅਸੀਂ Shri Guru Granth Sahib Ji ਦੇ ਛੇ ਸੌ ਦੂਜੇ ਅੰਗ ਦੀ ਗੁਰਬਾਣੀ ਦੇ ਵਿੱਚੋਂ ਪੜ੍ਹਨੀ ਹੈ। ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਹੇ ਭਾਈ, ਉਹੀ ਮਨੁੱਖ ਗੁਰੂ ਦਾ ਸਿੱਖ ਹੈ, ਗੁਰੂ ਦਾ ਮਿੱਤਰ ਹੈ, ਗੁਰੂ ਦਾ ਰਿਸ਼ਤੇਦਾਰ ਹੈ, ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ। ਜੇ ਗੁਰ ਕੇ ਭਾਣੇ ਵਿੱਚ ਆਵੈ। ਗੁਰੂ ਦੀ ਰਜ਼ਾ ਵਿੱਚ ਤੁਰਨਾ ਤੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਤੁਰਨਾ, ਦੋਹਾਂ ਦੇ ਵਿੱਚ ਫਰਕ ਹੈ। ਪ੍ਰਮਾਤਮਾ ਦੀ ਰਜ਼ਾ ਤੋਂ ਬਾਹਰ ਹੋ ਕੇ ਕੋਈ ਵੀ ਜੀਵ ਤੁਰ ਨਹੀਂ ਸਕਦਾ। ਉਹ ਗੱਲ ਵੱਖਰੀ ਹੈ ਕਿ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਜਾਂ ਨਹੀਂ, ਤੁਸੀਂ ਇਸ ਗੱਲ ਨੂੰ ਸਮਝਦੇ ਹੋ ਜਾਂ ਨਹੀਂ। ਬਹੁਤਾ ਕਰਕੇ ਮਨੁੱਖ ਨੂੰ ਲੱਗਦਾ ਹੈ ਕਿ ਉਹ ਆਪਣੇ ਜੀਵਨ ਨੂੰ ਆਪ ਚਲਾ ਰਿਹਾ ਹੈ, ਉਹ ਆਪਣੇ ਫੈਸਲੇ ਆਪ ਲੈ ਰਿਹਾ ਹੈ, ਪਰ ਨਹੀਂ, ਤੁਸੀਂ ਜੋ ਵੀ ਫੈਸਲੇ ਲੈ ਰਹੇ ਹੋ, ਤੁਸੀਂ ਜਿੱਦਾਂ ਵੀ ਆਪਣੇ ਜੀਵਨ ਨੂੰ ਚਲਾ ਰਹੇ ਹੋ, ਦੁਨਿਆਵੀ ਨਜ਼ਰਾਂ ਦੇ ਵਿੱਚ ਬੇਸ਼ੱਕ ਉਹ ਚੰਗਾ ਹੈ, ਬੇਸ਼ੱਕ ਉਹ ਮਾੜਾ ਹੈ, ਹੈ ਪ੍ਰਮਾਤਮਾ ਦੀ ਰਜ਼ਾ ਦੇ ਅਧੀਨ। ਪ੍ਰਮਾਤਮਾ ਦੀ ਰਜ਼ਾ ਤੋਂ ਬਾਹਰ ਹੋ ਕੇ ਇਸ ਸ੍ਰਿਸ਼ਟੀ ਦਾ ਕੋਈ ਵੀ ਕੰਮ ਨਹੀਂ ਚੱਲ ਸਕਦਾ। ਪੱਤੇ ਵੀ ਹਿੱਲਦੇ ਨੇ ਤੇ ਪ੍ਰਮਾਤਮਾ ਦੀ ਰਜ਼ਾ ਅਧੀਨ ਹੀ ਹਿੱਲਦੇ ਨੇ। ਸਾਡੇ ਸਾਹ ਚੱਲਦੇ ਨੇ, ਉਹਦੀ ਰਜ਼ਾ ਨਾਲ ਹੀ ਚੱਲਦੇ ਨੇ। ਸਾਨੂੰ ਅਕਲ ਜਿਹੜੀ ਮਿਲੀ ਹੋਈ ਹੈ, ਉਹ ਜਿੱਦਾਂ ਦੀ ਵੀ ਹੈ, ਉਹਦੀ ਰਜ਼ਾ ਨਾਲ ਮਿਲੀ ਹੋਈ ਹੈ। ਪਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਸਤੇ ਕਿ ਗੁਰੂ ਦਾ ਅਸਲ ਸਿੱਖ, ਮਿੱਤਰ, ਰਿਸ਼ਤੇਦਾਰ ਉਹ ਹੈ ਜਿਹੜਾ ਗੁਰੂ ਦੀ ਰਜ਼ਾ 'ਚ ਤੁਰਦਾ ਹੈ। ਹਰ ਕੋਈ ਗੁਰੂ ਦੀ ਰਜ਼ਾ ਦੇ ਵਿੱਚ ਨਹੀਂ ਤੁਰਦਾ। ਇਹ ਤੁਹਾਡਾ ਕੌਂਸ਼ੀਅਸ ਫੈਸਲਾ ਹੈ, ਚੇਤੰਨ ਫੈਸਲਾ ਹੈ। ਚੇਤੰਨਤਾ ਤੁਹਾਨੂੰ ਪ੍ਰਮਾਤਮਾ ਨੇ ਦਿੱਤੀ ਹੈ, ਉਸ ਚੇਤੰਨਤਾ ਦੇ ਨਾਲ ਤੁਸੀਂ ਫੈਸਲਾ ਲੈਣਾ ਹੈ ਕਿ ਤੁਸੀਂ ਗੁਰੂ ਦੀ ਰਜ਼ਾ ਦੇ ਵਿੱਚ ਤੁਰਨਾ ਹੈ ਕਿ ਨਹੀਂ। ਪਰਮਾਤਮਾ ਦੀ ਰਜ਼ਾ ਦੇ ਵਿੱਚ ਨਾ ਤੁਰਨ ਦਾ ਆਪਸ਼ਨ ਹੈ ਹੀ ਨਹੀਂ।
ਉਹ ਤੇ ਅਸੀਂ ਸਾਰੇ ਤੁਰ ਹੀ ਰਹੇ ਹਾਂ। ਗੱਲ ਵੱਖਰੀ ਹੈ ਕਿ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਰਦੇ ਪਏ ਨੇ, ਪਰ ਗੁਰੂ ਦੀ ਰਜ਼ਾ ਦੇ ਵਿੱਚ ਤੁਰਨਾ ਜਿਹੜਾ ਉਹ ਚੇਤੰਨ ਫੈਸਲਾ ਹੈ। ਉਹ ਬਹੁਤ ਘੱਟ ਲੋਕ ਨੇ ਜਿਹੜੇ ਗੁਰੂ ਦੀ ਰਜ਼ਾ ਦੇ ਵਿੱਚ ਤੁਰਦੇ ਨੇ। ਤੇ ਗੁਰੂ ਦੀ ਰਜ਼ਾ ਵਿੱਚ ਤੁਰਨ ਦਾ ਕੀ ਮਤਲਬ ਹੋਇਆ? ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਉਹ ਕੰਮ ਕਰੋ, ਉਹ ਫੈਸਲੇ ਲਵੋ ਜਿਨ੍ਹਾਂ ਦੇ ਨਾਲ ਗੁਰੂ ਖੁਸ਼ ਹੋਵੇ। ਕੋਈ ਵੀ ਐਸਾ ਕੰਮ ਨਾ ਕਰੋ ਜਿਹਦੇ ਨਾਲ ਗੁਰੂ ਨਾਰਾਜ਼ ਹੋਵੇ। ਹੁਣ ਸਾਡੇ ਕੋਲ ਸਰੀਰਕ ਗੁਰੂ ਤੇ ਨਹੀਂ ਹੈ ਜੋ ਅਸੀਂ ਇਹ ਪਤਾ ਕਰ ਸਕੀਏ ਕਿ ਗੁਰੂ ਸਾਡੇ ਕੰਮਾਂ ਤੋਂ ਖੁਸ਼ ਹੈ ਕਿ ਨਾਰਾਜ਼ ਹੈ। ਗੁਰਬਾਣੀ ਤੇ ਨਾਰਾਜ਼ ਨਹੀਂ ਹੋਣ ਲੱਗੀ ਕਿਸੇ ਨਾਲ ਵੀ, ਗੁਰੂ ਗ੍ਰੰਥ ਸਾਹਿਬ ਜੀ ਤੇ ਨਾਰਾਜ਼ ਨਹੀਂ ਹੋਣ ਲੱਗੇ ਕਿਸੇ ਨਾਲ ਵੀ। ਜੇ ਹੋਣਗੇ ਵੀ ਤੇ ਅਸੀਂ ਦੱਸ ਨਹੀਂ ਸਕਦੇ, ਪਤਾ ਨਹੀਂ ਕਰ ਸਕਦੇ ਕਿ ਕਿ ਉਹ ਸਾਡੇ ਨਾਲ ਨਾਰਾਜ਼ ਹਨ ਜਾਂ ਨਹੀਂ। ਤਾਂ ਫਿਰ ਗੁਰੂ ਦੀ ਨਾਰਾਜ਼ਗੀ ਤੋਂ ਬਚੀਏ ਕਿਵੇਂ? ਜੋ ਗੁਰਬਾਣੀ ਦੇ ਵਿੱਚ ਜੀਵਨ ਸ਼ੈਲੀ ਦੱਸੀ ਗਈ ਹੈ, ਉਸ ਜੀਵਨ ਸ਼ੈਲੀ ਨੂੰ ਅਸੀਂ ਅਪਣਾਈਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਵਿਕਾਰਾਂ ਤੋਂ ਬਚੀਏ। ਖਾਸ ਕਰਕੇ ਆਪਣੇ ਅੰਦਰੋਂ ਹਉਮੈ ਨੂੰ ਦੂਰ ਕਰੀਏ, ਨਿਮਰਤਾ ਲੈ ਕੇ ਆਈਏ ਖੁਦ ਦੇ ਅੰਦਰ, ਮਨ ਨੀਵਾਂ ਕਰੀਏ, ਮੱਤ ਉੱਚੀ ਰੱਖੀਏ, ਗੁਰਬਾਣੀ ਨੂੰ ਨਿਯਮਿਤ ਤੌਰ ਤੇ ਪੜ੍ਹੀਏ, ਸਮਝੀਏ, ਉਸ ਪ੍ਰਮਾਤਮਾ ਦੀ ਮੌਜੂਦਗੀ ਨੂੰ ਮਹਿਸੂਸ ਕਰੀਏ, ਆਪਣੇ ਚੱਲਦੇ ਸਾਹਾਂ ਚੋਂ, ਧੜਕਦੇ ਦਿਲਾਂ ਚੋਂ, ਵਗਦੀਆਂ ਹਵਾਵਾਂ ਚੋਂ, ਹਿੱਲਦੇ ਪੱਤਰਾਂ ਚੋਂ ਉਸ ਪ੍ਰਮਾਤਮਾ ਦੀ ਵਡਮੁੱਲਤਾ ਨੂੰ ਆਪਣੇ ਹਿਰਦੇ ਵਿੱਚ ਵਸਾਈਏ। ਭਾਵ ਕਿ ਇਹ ਮੰਨੀਏ ਕਿ ਉਹ ਪ੍ਰਮਾਤਮਾ ਬਹੁਤ ਵਡਮੁੱਲਾ ਹੈ, ਬਹੁਤ ਵੱਡਾ ਹੈ, ਬਹੁਤ ਤਾਕਤਵਰ ਹੈ, ਇੰਨੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਤੇ ਉਸ ਪ੍ਰਮਾਤਮਾ ਦੇ ਇਹਨਾਂ ਹੀ ਗੁਣਾਂ ਦਾ ਗੁਣਗਾਨ ਕਰੀਏ, ਪ੍ਰਭੂ ਦੀ ਸਿਫਤ ਸਲਾਹ ਕਰੀਏ। ਇਹ ਸਾਰੇ ਹੀ ਕੰਮ ਜਿਹੜੇ ਨੇ ਇਹ ਗੁਰੂ ਦੇ ਭਾਣੇ ਚ ਆਉਂਦੇ ਆ। ਜੇ ਅਸੀਂ ਇਹ ਸਭ ਕੁਝ ਕਰਦੇ ਪਏ ਹਾਂ, ਅਸੀਂ ਗੁਰੂ ਦੇ ਭਾਣੇ ਵਿੱਚ ਚੱਲਦੇ ਪਏ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਮਿੱਤਰ ਹਾਂ, ਰਿਸ਼ਤੇਦਾਰ ਹਾਂ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਹੁਣ ਗੁਰੂ ਦੇ ਭਾਣੇ 'ਚ ਚੱਲਾਂਗੇ ਤੇ ਆਨੰਦਿਤ ਰਵਾਂਗੇ, ਤੇ ਜਿਹੜੇ ਗੁਰੂ ਦੇ ਭਾਣੇ ਦੇ ਵਿੱਚ ਨਹੀਂ ਚੱਲਣਗੇ, ਜਿਹੜਾ ਆਪਣੇ ਮਨ ਦੀ ਮਰਜ਼ੀ ਅਨੁਸਾਰ ਚੱਲੇਗਾ, ਉਹ ਪ੍ਰਭੂ ਤੋਂ ਵਿਛੜ ਕੇ ਦੁੱਖ ਸਹਾਰੇਗਾ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਕਦੇ ਵੀ ਸੁੱਖ ਨਹੀਂ ਪਾ ਸਕਦਾ ਤੇ ਉਹ ਮੁੜ ਮੁੜ ਦੁਖੀ ਹੋ ਕੇ ਪਛਤਾਉਂਦਾ ਹੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਬਿਖ ਦੁਖ ਕਾਟੇ।
ਆਪੇ ਮੇਲ ਮਿਲਾਈ। ਰਹਾਉ। ਹੇ ਭਾਈ, ਪ੍ਰਮਾਤਮਾ ਦੇ ਭਗਤ ਸੁਖੀ ਜੀਵਨ ਬਤੀਤ ਕਰਦੇ ਹਨ। ਪ੍ਰਮਾਤਮਾ ਆਪ ਉਹਨਾਂ ਦੇ ਜਨਮਾਂ ਜਨਮਾਂ ਦੇ ਦੁੱਖ ਪਾਪ ਕੱਟ ਦਿੰਦਾ ਹੈ ਤੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਹੈ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁੱਲਾ ਸੰਸਾਰਾ। ਹੇ ਭਾਈ, ਗੁਰੂ ਦੀ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਇਹੋ ਕੁਟੰਬ ਸਭ ਜੀ ਕੇ ਬੰਧਨ, ਇਹ ਜਿਹੜਾ ਪਰਿਵਾਰ ਹੈ ਜਿੰਦ ਵਾਸਤੇ ਇਹ ਵੀ ਮੋਹ ਦਾ ਬੰਧਨ ਬਣ ਜਾਂਦਾ ਹੈ। ਇਸੇ ਕਰਕੇ ਹੀ ਗੁਰੂ ਤੋਂ ਭਟਕ ਕੇ ਜਗਤ ਕੁਰਾਹੇ ਪਿਆ ਰਹਿੰਦਾ ਹੈ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਮੋਹ ਦੇ ਬੰਧਨ ਨਹੀਂ ਟੁੱਟਦੇ। ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਮੋਹ ਦੇ ਬੰਧਨਾਂ ਤੋਂ ਖਲਾਸੀ ਦਾ ਰਸਤਾ ਲੱਭ ਲੈਂਦਾ ਹੈ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੈ, ਮਰ ਜਨਮਹਿ ਵਾਰੋ ਵਾਰਾ। ਜਿਹੜੇ ਮਨੁੱਖ ਨਿਰੇ ਦੁਨੀਆਂ ਦੇ ਕੰਮ ਧੰਦੇ ਹੀ ਕਰਦੇ ਰਹਿੰਦੇ ਹਨ ਤੇ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਉਹ ਮੁੜ ਮੁੜ ਜੰਮਦੇ ਮਰਦੇ ਰਹਿੰਦੇ ਹਨ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਏ ਨਾ ਕਿਸ ਹੀ ਕੇਰਾ। ਹੇ ਭਾਈ, ਅਜਿਹਾ ਆਖਣ ਦੇ ਵਿੱਚ ਕਿ ਮੈਂ ਵੱਡਾ ਹਾਂ, ਇਹ ਧਨ ਆਦਿਕ ਮੇਰਾ ਹੈ, ਇਹ ਜਗਤ ਉਲਝਿਆ ਪਿਆ, ਪਰ ਸੱਚਾਈ ਇਹ ਹੈ ਕਿ ਕੋਈ ਵੀ ਕਿਸੇ ਦਾ ਸਦਾ ਦਾ ਸਾਥੀ ਨਹੀਂ ਬਣ ਸਕਦਾ, ਨਾ ਕੋਈ ਹੋਰ ਜੀਵ, ਨਾ ਮਨੁੱਖ ਤੇ ਨਾ ਹੀ ਧਨ ਪਦਾਰਥ। ਗੁਰਮੁਖ ਮਹਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ ਤੇ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਕਰੀ ਰੱਖਦੇ ਨੇ। ਉਹਨਾਂ ਦਾ ਆਤਮਿਕ ਨਿਵਾਸ ਪ੍ਰਭੂ ਚਰਨਾਂ ਦੇ ਵਿੱਚ ਹੋਇਆ ਰਹਿੰਦਾ ਹੈ। ਜਿੱਥੇ ਮਨਮੁਖਾਂ ਦੀ ਸੁਰਤ ਸਦਾ ਹੀ ਦੁਨਿਆਵੀ ਕੰਮਾਂ ਦੇ ਵਿੱਚ, ਦੁਨਿਆਵੀ ਲਾਭ ਪ੍ਰਾਪਤ ਕਰਨ ਦੇ ਵਿੱਚ ਲੱਗੀ ਰਹਿੰਦੀ ਹੈ ਜਾਂ ਦੁਨਿਆਵੀ ਹਾਨੀਆਂ ਤੋਂ ਬਚਣ ਦੇ ਵਿੱਚ ਲੱਗੀ ਰਹਿੰਦੀ ਹੈ, ਉੱਥੇ ਹੀ ਜੋ ਗੁਰਮੁਖ ਹੈ ਉਹਦੀ ਸੁਰਤ ਸਦਾ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਹੈ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਜਿਹੜਾ ਮਨੁੱਖ ਇਸ ਜੀਵਨ ਦੇ ਵਿੱਚ ਹੀ ਇਸ ਭੇਤ ਨੂੰ ਸਮਝਦਾ ਹੈ, ਉਹ ਆਪਣੇ ਆਤਮਿਕ ਜੀਵਨ ਨੂੰ ਪੜਤਾਲਦਾ ਰਹਿੰਦਾ ਹੈ। ਪ੍ਰਮਾਤਮਾ ਉਸ ਮਨੁੱਖ ਦਾ ਸਹਾਈ ਬਣਿਆ ਰਹਿੰਦਾ ਹੈ। ਭੇਤ ਕਿਹੜੇ ਨੂੰ ਸਮਝਣਾ? ਕਿ ਇੱਥੇ ਕੋਈ ਵੀ ਤੇ ਕੁਝ ਵੀ ਕਿਸੇ ਦਾ ਸਦਾ ਦਾ ਸਾਥੀ ਨਹੀਂ ਹੈ। ਅੰਤ ਵੇਲੇ ਤੁਹਾਡੇ ਸਕੇ ਸੰਬੰਧੀ, ਤੁਹਾਡੀਆਂ ਵਸਤੂਆਂ, ਤੁਹਾਡਾ ਪੈਸਾ ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਦੇ ਸਕਦਾ। ਤੇ ਇਹ ਨਾ ਸਮਝ ਲਿਓ ਕਿ ਅੰਤ ਵੇਲਾ ਤੇ ਆ ਹੀ ਜਾਣਾ ਤੇ ਕੁਝ ਕੁ ਪਲਾਂ 'ਚ ਖਤਮ ਹੋ ਜਾਣਾ। ਤੁਹਾਡਾ ਅੰਤ ਵੇਲਾ ਜਿਹੜਾ ਉਹ ਕਿੰਨਾ ਕੁ ਲੰਬਾ ਹੋ ਜਾਵੇ ਤੁਸੀਂ ਨਹੀਂ ਅੰਦਾਜ਼ਾ ਲਾ ਸਕਦੇ। ਅੰਤ ਵੇਲਾ ਜਿਹੜਾ ਉਦੋਂ ਤੋਂ ਸ਼ੁਰੂ ਹੋ ਜਾਂਦਾ ਜਦੋਂ ਤੋਂ ਮਨੁੱਖ ਨੂੰ ਆਪਣੀ ਮੌਤ ਸਾਹਮਣੇ ਦਿਸਣ ਲੱਗਦੀ ਹੈ। ਆਈ ਨਹੀਂ, ਪਤਾ ਹੈ ਕਿ ਬਸ ਹੁਣ ਥੋੜ੍ਹਾ ਹੀ ਸਮਾਂ ਰਹਿ ਗਿਆ। ਅਜਿਹਾ ਕਦੋਂ ਹੁੰਦਾ? ਜਦੋਂ ਤੁਹਾਨੂੰ ਕੋਈ ਲਾ ਇਲਾਜ ਬਿਮਾਰੀ ਲੱਗ ਜਾਵੇ, ਤੁਹਾਨੂੰ ਪਤਾ ਹੈ ਕਿ ਤੁਸੀਂ ਹੁਣ ਬਹੁਤਾ ਚਿਰ ਬਹੁਤਾ ਚਿਰ ਜੀਵਤ ਨਹੀਂ ਰਹਿਣਾ, ਪਰ ਕਿੰਨਾ ਚਿਰ ਜੀਵਤ ਨਹੀਂ ਰਹਿਣਾ ਇਹ ਨਹੀਂ ਪਤਾ। ਜਿਸ ਪਲ ਤੁਹਾਨੂੰ ਤੁਹਾਡੀ ਮੌਤ ਦਾ ਅਹਿਸਾਸ ਹੋਇਆ, ਉਸ ਤੋਂ ਲੈ ਕੇ ਜਿਸ ਪਲ ਤੁਹਾਡੀ ਮੌਤ ਅਸਲ ਦੇ ਵਿੱਚ ਹੋਣੀ ਹੈ, ਉਹ ਸਾਰਾ ਅੰਤ ਵੇਲਾ ਹੈ। ਤੇ ਯਕੀਨ ਮੰਨਿਓ, ਕਈ ਲੋਕਾਂ ਲਈ ਇਹ ਅੰਤ ਵੇਲਾ ਸਾਲਾਂ ਭਰ ਦਾ ਵੀ ਹੋ ਜਾਂਦਾ ਹੈ। ਤੇ ਜੇ ਤੁਸੀਂ ਸਾਰੀ ਉਮਰ ਧਨ ਪਦਾਰਥ ਇਕੱਠੇ ਕਰਨ ਦੇ ਵਿੱਚ ਹੀ ਆਪਣੀ ਸੁਰਤ ਜੋੜੀ ਰੱਖੀ, ਤੇ ਇਹ ਅੰਤ ਵੇਲਾ ਫਿਰ ਬੜਾ ਔਖਾ ਲੰਘਦਾ ਹੈ। ਪਰ ਜੇ ਤੁਸੀਂ ਗੁਰਮੁਖ ਬਣੇ ਰਹੇ, ਆਪਣੀ ਸੁਰਤ ਪ੍ਰਮਾਤਮਾ ਦੇ ਵਿੱਚ ਜੋੜੀ ਰੱਖੀ, ਫਿਰ ਇਹ ਅੰਤ ਵੇਲਾ ਸੌਖਿਆਂ ਲੰਘ ਜਾਂਦਾ ਹੈ, ਕਿਉਂਕਿ ਤੁਸੀਂ ਪ੍ਰਭੂ ਦੇ ਭਾਣੇ 'ਚ ਹੁੰਨੇ ਹੋ, ਉਹਦੀ ਰਜ਼ਾ 'ਚ ਖੁਸ਼ ਹੁੰਨੇ ਹੋ। ਇਸ ਭੇਤ ਨੂੰ ਜਾਣਨ ਵਾਲਾ ਮਨੁੱਖ ਹੀ ਆਪਣੇ ਆਤਮਿਕ ਜੀਵਨ ਨੂੰ ਪੜਤਾਲਦਾ ਹੈ ਤੇ ਫਿਰ ਪ੍ਰਮਾਤਮਾ ਉਹਦਾ ਸਹਾਈ ਬਣਿਆ ਰਹਿੰਦਾ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਹੇ ਭਾਈ, ਗੁਰੂ ਹਰ ਵੇਲੇ ਹੀ ਦਇਆਵਾਨ ਰਹਿੰਦਾ ਹੈ, ਪਰ ਜਿਹੜਾ ਮਨੁੱਖ ਮਨਮੁਖ ਹੈ, ਮਾਇਆ ਦੇ ਵਿੱਚ ਜੁੜਿਆ ਹੋਇਆ, ਉਹ ਗੁਰੂ ਦੀ ਸ਼ਰਨ ਨਹੀਂ ਆਉਂਦਾ। ਉਹਦੇ ਕਰਮਾਂ ਦੇ ਵਿੱਚ ਇਹ ਲਿਖਿਆ ਹੀ ਨਹੀਂ ਕਿ ਉਹ ਗੁਰੂ ਦੀ ਸ਼ਰਨ ਪਵੇ। ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਐ। ਗੁਰੂ ਸਭਨਾਂ ਨੂੰ ਇੱਕ ਪਿਆਰ ਦੀ ਨਿਗਾਹ ਨਾਲ ਵੇਖਦਾ ਹੈ, ਪਰ ਸਾਡੀ ਜੀਵਾਂ ਦੀ ਜਿਹੋ ਜਿਹੀ ਭਾਵਨਾ ਹੁੰਦੀ ਹੈ, ਉਹੋ ਜਿਹਾ ਫਲ ਸਾਨੂੰ ਗੁਰੂ ਪਾਸੋਂ ਮਿਲ ਜਾਂਦਾ ਹੈ। ਹੁਣ ਜਿਹੜਾ ਮਨੁੱਖ ਗੁਰੂ ਦੀ ਵਡਮੁੱਲਤਾ ਨੂੰ ਪਛਾਣਦਾ ਹੋਇਆ ਗੁਰੂ ਤੋਂ ਕੁਝ ਸਿੱਖਣ ਦੀ ਭਾਵਨਾ ਲੈ ਕੇ ਗੁਰੂ ਪਾਸ ਗਿਆ ਹੈ, ਗੁਰਬਾਣੀ ਤੋਂ ਕੁਝ ਸਿੱਖਣ ਦੀ ਭਾਵਨਾ ਦੇ ਨਾਲ ਗੁਰਬਾਣੀ ਨੂੰ ਪੜ੍ਹਨ ਲੱਗਿਆ ਹੈ, ਉਹ ਗੁਰਬਾਣੀ ਦੇ ਵਿੱਚੋਂ ਜੀਵਨ ਸ਼ੈਲੀ ਸਿੱਖੇਗਾ, ਉਸ ਜੀਵਨ ਸ਼ੈਲੀ ਨੂੰ ਅਪਣਾਏਗਾ ਤੇ ਅਨੰਤ ਆਨੰਦ ਪ੍ਰਾਪਤ ਕਰੇਗਾ। ਜਿਹੜਾ ਮਨੁੱਖ ਇਸ ਭਾਵਨਾ ਦੇ ਨਾਲ ਗੁਰਬਾਣੀ ਪੜ੍ਹਨ ਲੱਗਿਆ ਕਿ ਗੁਰੂ ਸਾਹਿਬ ਦਾ ਆਦੇਸ਼ ਹੈ ਕਿ ਸਵੇਰ ਦੇ ਵੇਲੇ ਪੰਜਾਂ ਬਾਣੀਆਂ ਦਾ ਪਾਠ ਕਰਨਾ ਹੈ, ਸ਼ਾਮ ਨੂੰ ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਨਾ ਹੈ, ਇਸ ਭਾਵਨਾ ਦੇ ਨਾਲ ਜੇਕਰ ਉਹ ਗੁਰਬਾਣੀ ਪੜ੍ਹ ਰਿਹਾ ਹੈ, ਇੱਕ ਗੁਰੂ ਦਾ ਹੁਕਮ ਬਜਾਣ ਦੀ ਭਾਵਨਾ ਦੇ ਨਾਲ, ਉਹਨੂੰ ਖੁਸ਼ੀ ਹੋਏਗੀ ਕਿ ਉਹਨੇ ਗੁਰੂ ਦੇ ਹੁਕਮ ਦੀ ਪਾਲਣਾ ਕਰ ਲਈ। ਪਰ ਉਹਦੀ ਉਹ ਖੁਸ਼ੀ ਜਿਹੜੀ ਹੈ ਉਹ ਥੋੜ੍ਹ ਚਿਰ ਹੀ ਹੋਏਗੀ। ਥੋੜ੍ਹ ਚਿਰੀ ਤੋਂ ਭਾਵ ਬਿਲਕੁਲ ਕੁਝ ਮਿੰਟਾਂ ਦੀ ਨਹੀਂ, ਪਰ ਅਗਲੇ ਜਿਸ ਤਰ੍ਹਾਂ ਕਿ ਉਹਨੇ ਜੇ ਸਵੇਰ ਦੀਆਂ ਬਾਣੀਆਂ ਦਾ ਪਾਠ ਕਰ ਲਿਆ ਤਾਂ ਉਹਦੀ ਉਹ ਖੁਸ਼ੀ ਸ਼ਾਮ ਤੱਕ ਹੀ ਰਹੇਗੀ। ਸ਼ਾਮ ਨੂੰ ਉਹ ਪਾਠ ਕਰੇਗਾ, ਉਹਦੀ ਉਹ ਖੁਸ਼ੀ ਸਵੇਰ ਤੱਕ ਰਹੇਗੀ। ਜਿਵੇਂ ਜਿਵੇਂ ਉਹ ਕਰਦਾ ਰਹੇਗਾ ਉਹਦੀ ਖੁਸ਼ੀ ਬਣੀ ਰਹੇਗੀ, ਕਿਉਂਕਿ ਮਨ ਦੇ ਵਿੱਚ ਇੱਕ ਜਿੱਤ ਦਾ ਅਹਿਸਾਸ ਬਣਿਆ ਰਹਿੰਦਾ ਹੈ, ਹੁਕਮ ਦੀ ਪਾਲਣਾ ਦਾ ਅਹਿਸਾਸ ਬਣਿਆ ਰਹਿੰਦਾ, ਪਰ ਉਹ ਉਦੋਂ ਤੱਕ ਹੀ ਬਣਿਆ ਰਹੇਗਾ ਜਦੋਂ ਤੱਕ ਹੁਕਮ ਦੀ ਪਾਲਣਾ ਹੋ ਰਹੀ ਹੋਏਗੀ। ਤੇ ਜੇਕਰ ਤੁਸੀਂ ਇਹ ਭਾਵਨਾ ਲੈ ਕੇ ਗੁਰੂ ਦੇ ਕੋਲ ਜਾ ਰਹੇ ਹੋ ਕਿ ਸਿਰਫ ਗੁਰੂ ਨੂੰ ਅੱਖਾਂ ਦੇ ਨਾਲ ਵੇਖ ਕੇ ਗੁਰੂ ਪਾਸੋਂ ਕੁਝ ਮੰਗ ਲਊਂਗਾ ਤੇ ਮਿਲ ਜਾਏਗਾ, ਤਾਂ ਫਿਰ ਹੋ ਸਕਦਾ ਤੁਸੀਂ ਜੋ ਮੰਗਿਆ ਉਹ ਨਾ ਮਿਲਣ ਤੇ ਹਤਾਸ਼ ਵੀ ਹੋ ਜਾਵੋ, ਤੇ ਸਿਰਫ ਮੰਗਣ ਦੇ ਨਾਲ ਤੁਹਾਨੂੰ ਖੁਸ਼ੀ ਵੀ ਨਹੀਂ ਮਿਲੇਗੀ। ਖੁਸ਼ੀ ਉਦੋਂ ਮਿਲੇਗੀ ਜਦੋਂ ਉਹ ਚੀਜ਼ ਮਿਲੂਗੀ ਜਿਹੜੀ ਤੁਸੀਂ ਗੁਰੂ ਪਾਸੋਂ ਮੰਗੀ ਹੈ। ਤੇ ਜਦ ਤੱਕ ਉਹ ਚੀਜ਼ ਨਹੀਂ ਮਿਲਦੀ ਉਦੋਂ ਤੱਕ ਤੁਸੀਂ ਹਤਾਸ਼ ਰਹੋਗੇ। ਜਦੋਂ ਉਹ ਚੀਜ਼ ਮਿਲ ਗਈ ਤੁਸੀਂ ਖੁਸ਼ ਹੋਵੋਗੇ, ਤੇ ਉਸ ਚੀਜ਼ ਤੋਂ ਮਿਲਣ ਵਾਲੀ ਜਿਹੜੀ ਖੁਸ਼ੀ ਆ ਉਹ ਤੇ ਹੋਰ ਵੀ ਥੋੜ੍ਹ ਚਿਰ ਹੀ ਹੈ, ਉਹ ਤੇ ਕੁਝ ਪਲਾਂ ਦੀ ਹੀ ਹੁੰਦੀ ਹੈ। ਅਸਲ ਦੇ ਵਿੱਚ ਤਾਂ ਕੁਝ ਪਲਾਂ ਦੀ, ਕੁਝ ਮਿੰਟਾਂ ਦੀ, ਕੁਝ ਘੰਟਿਆਂ ਦੀ ਲਾ ਲਵੋ, ਉਦੋਂ ਬਾਅਦ ਉਹ ਖੁਸ਼ੀ ਫਿਰ ਖਤਮ ਹੋ ਜਾਣੀ। ਸੋ ਜਿੱਦਾਂ ਦੀ ਭਾਵਨਾ ਲੈ ਕੇ ਜਾਵਾਂਗੇ ਗੁਰੂ ਦੇ ਕੋਲ, ਉੱਦਾਂ ਦਾ ਹੀ ਸਾਨੂੰ ਫਲ ਮਿਲੂਗਾ। ਤਿੰਨ ਕੁ ਉਦਾਹਰਣਾਂ ਆਪਾਂ ਲੈ ਲਈਆਂ ਨੇ, ਭਾਵਨਾਵਾਂ ਹੋਰ ਵੀ ਬਹੁਤ ਸਾਰੀਆਂ ਹੋਣਗੀਆਂ ਜਿਹੜੀਆਂ ਲੈ ਕੇ ਲੋਕ ਗੁਰੂ ਦੇ ਪਾਸ ਜਾਂਦੇ ਹੋਣਗੇ, ਤੇ ਉਹਨਾਂ ਭਾਵਨਾਵਾਂ ਨੂੰ ਉੱਦਾਂ ਦਾ ਫਲ ਮਿਲ ਜਾਂਦਾ ਹੋਵੇਗਾ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਹੇ ਨਾਨਕ, ਜੇ ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਈਏ ਤਾਂ ਪ੍ਰਮਾਤਮਾ ਦਾ ਨਾਮ ਮਨ ਵਿੱਚ ਆ ਵਸਦਾ ਹੈ। Shri Guru Granth Sahib Ji ਦੇ ਛੇ ਸੌ ਦੂਜੇ ਅੰਗ ਦੇ ਉੱਪਰ ਤਿੰਨ ਸ਼ਬਦ ਵਿਰਾਜਮਾਨ ਨੇ। ਉਹਨਾਂ ਦੇ ਵਿੱਚੋਂ ਆਪਾਂ ਸਿਰਫ ਇੱਕ ਪੜ੍ਹਿਆ ਹਾਲੇ, ਪਰ ਉਸ ਇੱਕ ਨੂੰ ਸਮਝਦੇ ਹੋਏ ਕਾਫੀ ਡੂੰਘਾਈ 'ਚ ਚਲੇ ਗਏ ਹਾਂ। ਸੋ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਇਸ ਅੰਗ ਦੀ ਬਾਕੀ ਦੀ ਗੁਰਬਾਣੀ ਦੀ ਵਿਆਖਿਆ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।